ਹੜ੍ਹਾਂ ਤੋਂ ਬਾਅਦ ਪਹਿਲੇ ਦਿਨ ਸਕੂਲਾਂ ਵਿੱਚ ਵਿਦਿਆਰਥੀਆਂ ਦੇ ਆਮਦ ਤੇ ਹੋਈ ਚਹਿਲ ਬਹਿਲ। ਪੰਜਾਬ ਵਿੱਚ ਹੜ੍ਹਾਂ ਦਾ ਪ੍ਰਕੋਪ ਘਟਣ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਜਾਰੀ ਕੀਤੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਫਾਜ਼ਿਲਕਾ ਦੇ ਹਲਕਾ ਜਲਾਲਾਬਾਦ ਦੇ ਪਿੰਡ ਬਾਹਮਣੀਵਾਲਾ ਅਤੇ ਬੱਗੇ ਕੇ ਉਤਾੜ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਵਿਦਿਆਰਥੀਆਂ ਦੀ ਆਮਦ ਤੇ ਸਕੂਲਾਂ ਦਾ ਮਾਹੌਲ ਆਮ ਵਾਂਗ ਹੁੰਦਾ ਨਜ਼ਰ ਆਇਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਸੀਨੀਅਰ ਸੈਕੰਡਰੀ ਸਕੂਲ ਬਾਹਮਣੀਵਾਲੇ ਦੇ ਪ੍ਰਿੰਸੀਪਲ ਸੁਭਾਸ਼ ਸਿੰਘ ਨੇ ਦੱਸਿਆ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸੋਮਵਾਰ ਨੂੰ ਸਕੂਲ ਦੇ ਸਮੂਹ ਸਟਾਫ ਦੀ ਨਿਗਰਾਨੀ ਹੇਠ ਸਕੂਲ ਦੇ ਹਰ ਇੱਕ ਕਮਰੇ ਦੀ ਸਫਾਈ ਕਰਵਾਈ ਗਈ ਅਤੇ ਭਾਰੀ ਬਰਸਾਤਾਂ ਤੋਂ ਬਾਅਦ ਸਕੂਲ ਦੀ ਬਿਲਡਿੰਗ ਚੈੱਕ ਕਰਨ ਤੋਂ ਬਾਅਦ ਹੀ ਦਿਨ ਮੰਗਲਵਾਰ ਨੂੰ ਬੱਚਿਆਂ ਦੀ ਹਾਜ਼ਰੀ ਯਕੀਨੀ ਬਣਾਈ ਜਾਣੀ ਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਸਰਕਾਰ ਵੱਲੋਂ ਕੀਤੀਆਂ ਗਈਆਂ ਛੁੱਟੀਆਂ ਤੋਂ ਬਾਅਦ ਅੱਜ ਬੱਚਿਆਂ ਦਾ ਸਕੂਲ ਵਿੱਚ ਪਹਿਲਾ ਦਿਨ ਹੋਣ ਕਾਰਨ ਗਿਣਤੀ ਕਾਫੀ ਘੱਟ ਹੈ, ਪਰ ਕੁਝ ਦਿਨਾਂ ਵਿੱਚ ਹੀ ਬੱਚਿਆਂ ਦੀ ਗਿਣਤੀ ਪੂਰੀ ਹੋ ਜਾਵੇਗੀ ਅਤੇ ਸਕੂਲ ਆਮ ਵਾਂਗ ਹੋ ਜਾਣਗੇ।
ਬੇਟਾ, ਤੁਸੀਂ ਕਿਹੜੇ ਸਕੂਲ ਚ ਪੜ੍ਹਦੇ ਹੋ ਤੇ ਕਿਸ ਤਰ੍ਹਾਂ ਦਾ ਅੱਜ ਪਹਿਲੇ ਦਿਨ ਦਾ ਤੁਹਾਡਾ ਦਿਨ ਹੈ?
ਜੀ, ਅੱਜ ਹੜ੍ਹਾਂ ਕਾਰਨ 8 ਦਿਨ ਦੀ ਛੁੱਟੀ ਕਰ ਦਿੱਤੀ ਗਈ ਸੀ। ਅੱਜ ਅਸੀਂ ਪਹਿਲੇ ਦਿਨ ਸਕੂਲ ਆਏ ਹਾਂ। ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਸਾਡੇ ਸਕੂਲ ਦੀ ਪਹਿਲਾਂ ਦੀ ਤਰ੍ਹਾਂ ਹੀ ਸਫਾਈ ਹੈ ਅਤੇ ਸਾਡੀ ਬਿਲਡਿੰਗ ਵੀ ਬਿਲਕੁਲ ਸੇਫ ਹੈ।
ਜਦੋਂ ਤੁਹਾਨੂੰ ਛੁੱਟੀਆਂ ਸੀਗੀਆਂ, ਉਦੋਂ ਕੋਈ ਸਿਲੇਬਸ ਟੀਚਰਾਂ ਵੱਲੋਂ ਭੇਜਿਆ ਜਾਂਦਾ ਸੀ?
ਹਾਂਜੀ।
ਕਿਸ ਤਰ੍ਹਾਂ ਤੁਹਾਡੀ?
ਹਾਂਜੀ, ਟੀਚਰਾਂ ਵੱਲੋਂ ਸਾਨੂੰ ਘਰ ਬੈਠੇ ਹੀ ਸਿਲੇਬਸ ਭੇਜਿਆ ਜਾਂਦਾ ਸੀ ਅਤੇ ਜੇਕਰ ਸਾਨੂੰ ਕਿਸੇ ਚੀਜ਼ ਦੀ ਸਮਝ ਨਹੀਂ ਸੀ ਆਉਂਦੀ ਤਾਂ ਅਸੀਂ ਆਪ ਆਪਣੇ ਟੀਚਰਾਂ ਨੂੰ ਫੋਨ ਕਰਕੇ ਪੁੱਛਦੇ ਸੀ ਅਤੇ ਸਾਡੇ ਟੀਚਰ ਸਾਨੂੰ ਬਹੁਤ ਚੰਗੀ ਤਰ੍ਹਾਂ ਸਮਝਾ ਦਿੰਦੇ ਸੀ।
ਅੱਜ ਪਹਿਲਾ ਦਿਨ ਆ ਤੁਹਾਡਾ ਤੇ ਕਿਸ ਤਰ੍ਹਾਂ ਦਾ ਲੱਗਿਆ ਤੇ ਕਿਸ ਤਰ੍ਹਾਂ ਦੀਆਂ ਕਲਾਸਾਂ ਲੱਗਦੀਆਂ?
ਅੱਜ ਸਾਨੂੰ ਬਹੁਤ ਵਧੀਆ ਲੱਗ ਰਿਹਾ ਸਕੂਲ ਵਿੱਚ ਆ ਕੇ। ਹਮੇਸ਼ਾ ਦੀ ਤਰ੍ਹਾਂ ਹੀ ਸਾਡੇ ਸਕੂਲ ਵਿੱਚ ਬਹੁਤ ਵਧੀਆ ਸਫਾਈ ਹੈ ਅਤੇ ਸਾਨੂੰ ਸਾਡੀ ਬਿਲਡਿੰਗ ਦਾ ਡਰ ਸੀਗਾ, ਪਰ ਸਾਡੀ ਬਿਲਡਿੰਗ ਵੀ ਬਹੁਤ ਸੇਫ ਹੈ। ਸਾਡੀ ਬਿਲਡਿੰਗ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਅਤੇ ਰੈਗੂਲਰ ਸਾਡੀਆਂ ਕਲਾਸਾਂ ਲੱਗ ਰਹੀਆਂ ਹਨ।
ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਤੁਹਾਨੂੰ?
ਜੀ, ਬਹੁਤ ਵਧੀਆ।
ਬੇਟਾ, ਅੱਜ ਛੁੱਟੀਆਂ ਤੋਂ ਬਾਅਦ ਤੁਹਾਡਾ ਪਹਿਲੇ ਦਿਨ ਜਿਹੜਾ ਉਹ ਸਕੂਲ ਲੱਗਿਆ ਤੇ ਹੜ੍ਹਾਂ ਦੀਆਂ ਹੋਣ ਕਾਰਨ ਤੁਹਾਡੀਆਂ ਛੁੱਟੀਆਂ ਸੀ। ਤੁਹਾਡੇ ਸਕੂਲ ਦੀ ਅੱਜ ਦੇਖ ਰੇਖ ਕਿਸ ਤਰ੍ਹਾਂ ਦੀ ਹੈ, ਸਫਾਈ ਕਿਸ ਤਰ੍ਹਾਂ ਦੀ ਹੈ ਤੇ ਪੜ੍ਹਾਈ ਕਿਸ ਤਰ੍ਹਾਂ ਦੀ ਹੈ?
ਛੁੱਟੀਆਂ ਤੋਂ ਬਾਅਦ ਸਕੂਲ ਵਿੱਚ ਆ ਕੇ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਸਕੂਲ ਪਹਿਲਾਂ ਦੀ ਤਰ੍ਹਾਂ ਹੀ ਨੇ, ਸਾਫ਼ ਸੁਥਰੇ ਕਮਰੇ ਵੀ ਪਹਿਲਾਂ ਦੀ ਤਰ੍ਹਾਂ ਹੀ ਸਾਫ਼ ਸੁਥਰੇ ਨੇ ਤੇ ਪੜ੍ਹਾਈ ਵਿੱਚ ਵੀ ਵਾਧਾ ਹੈ ਵੀ ਪੜ੍ਹਾਈ ਵੀ ਬਹੁਤ ਵਧੀਆ ਹੋ ਰਹੀ ਹੈ। ਪੂਰਾ ਵਧੀਆ ਮਾਹੌਲ ਪੜ੍ਹਾਈ ਵਰਗਾ ਹੈ ਬੱਚਿਆਂ 'ਚ।
ਤੁਹਾਡੇ ਸਕੂਲ ਦੇ ਵਿੱਚ ਇੱਕ ਨਾਲ ਰਾਹਤ ਕੈਂਪ ਵੀ ਬਣਾਇਆ ਗਿਆ, ਕੀ ਉਹਦਾ ਕੋਈ ਤੁਹਾਡੀਆਂ ਪੜ੍ਹਾਈ ਤੇ ਤੁਹਾਡੀਆਂ ਕਲਾਸਾਂ ਤੇ ਕੋਈ ਅਸਰ ਹੈ ਕਿ ਨਿਰਵਿਘਨ ਪਹਿਲਾਂ ਦੀ ਤਰ੍ਹਾਂ ਹੀ ਚੱਲ ਰਿਹਾ?
ਨਹੀਂ, ਸਾਡੇ ਸਕੂਲ ਵਿੱਚ ਰਾਹਤ ਕੈਂਪ ਲੱਗਿਆ ਹੈ, ਪਰ ਹੜ੍ਹ ਪੀੜਤਾਂ ਦੇ ਸਮਾਨ ਦੇ ਰੱਖਣ ਲਈ, ਜਿਸ ਦਾ ਸਾਡੀ ਪੜ੍ਹਾਈ ਤੇ ਕੋਈ ਅਸਰ ਨਹੀਂ।
ਹੁਣ ਅੱਜ ਕਿਸ ਤਰ੍ਹਾਂ ਦੀਆਂ ਕਲਾਸਾਂ ਲੱਗੀਆਂ? ਜਿੰਨੀਆਂ ਅੱਗੇ ਕਲਾਸਾਂ ਲੱਗਦੀਆਂ ਉਨੀਆਂ ਲੱਗੀਆਂ? ਕੋਈ ਪੜ੍ਹਾਈ ਨਿਰਵਿਘਨ ਚੱਲ ਰਹੀ ਹੈ, ਸਹੀ ਚੱਲ ਰਹੀ ਹੈ?
ਨਹੀਂ, ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ। ਪੜ੍ਹਾਈ ਦੇ ਵਿੱਚ ਕੋਈ ਵਿਘਨ ਨਹੀਂ, ਪਹਿਲਾਂ ਦੀ ਤਰ੍ਹਾਂ ਹੀ ਵਧੀਆ ਪੜ੍ਹਾਈ ਹੈ, ਮਾਹੌਲ ਹੈ, ਬੱਚਿਆਂ 'ਚ ਵੀ ਖੁਸ਼ੀ ਹੈ ਵੀ ਸਾਡੇ ਸਕੂਲ ਦੁਬਾਰਾ ਲੱਗ ਰਹੇ ਹੈ।
ਇੱਕ ਤੁਹਾਡੀਆਂ ਆਨਲਾਈਨ ਜਿਹੜੀਆਂ ਉਹ ਕਲਾਸਾਂ ਲਾਈਆਂ ਗਈਆਂ ਸੀਗੀਆਂ, ਟੀਚਰਾਂ ਵੱਲੋਂ ਤੁਹਾਡਾ ਆਨਲਾਈਨ ਜਿਹੜਾ ਸੀਗਾ ਉਹ ਸਿਲੇਬਸ ਭੇਜਿਆ ਜਾਂਦਾ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਿਲੇਬਸ ਜਦੋਂ ਛੁੱਟੀਆਂ ਹੋਈਆਂ ਸੀ ਤਾਂ ਟੀਚਰ ਸਾਨੂੰ ਫੋਨ ਤੇ ਸਿਲੇਬਸ ਕੰਮ ਭੇਜਦੇ ਸੀ, ਆਨਲਾਈਨ ਕਲਾਸਿਸ ਲਗਾਉਂਦੇ ਸੀ। ਅਗਰ ਸਾਨੂੰ ਕਿਸੇ ਚੀਜ਼ ਦੀ ਸਮਝ ਨਹੀਂ ਲੱਗਦੀ ਸੀ ਤਾਂ ਅਸੀਂ ਟੀਚਰ ਨੂੰ ਫੋਨ ਕਰ ਲੈਂਦੇ ਸੀ, ਸਾਨੂੰ ਟੀਚਰ ਉਵੇਂ ਡਿਟੇਲ ਵਿੱਚ ਦੱਸ ਦਿੰਦੇ ਸੀ।
ਆਨਲਾਈਨ ਕਲਾਸਾਂ ਇੱਕ ਘਰ ਲੱਗਦੀਆਂ ਸੀਗੀਆਂ, ਇੱਕ ਤੁਸੀਂ ਹੁਣ ਇੱਥੇ ਕਲਾਸਾਂ ਲੱਗਦੇ ਆ, ਇੱਥੇ ਜ਼ਿਆਦਾ ਵਧੀਆ ਲੱਗਦਾ ਸੀ ਜਾਂ ਘਰ 'ਚ ਵਧੀਆ ਲੱਗਦਾ ਸੀ?
ਨਹੀਂ, ਇੱਥੇ ਆਫਲਾਈਨ ਜ਼ਿਆਦਾ ਵਧੀਆ ਲੱਗ ਰਿਹਾ।
ਦਿਨ ਤੋਂ ਬਾਅਦ ਜਿਹੜੇ ਆ ਉਹ ਤੁਹਾਡੀ ਡਿਊਟੀ ਲਾਈ ਗਈ ਸੀ ਸਰਕਾਰ ਵੱਲੋਂ, ਸਫਾਈ ਅਭਿਆਨ ਕਰਾਉਣਾ ਇੱਕ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਜਿਹੜੀ ਆ ਉਹ ਪ੍ਰੋਪਰ ਕਲਾਸਾਂ ਲਗਾਉਣੀਆਂ, ਕਿਸ ਤਰ੍ਹਾਂ ਦਾ ਇਹ ਰਿਹਾ?
ਸਰ, ਸਰਕਾਰ ਵੱਲੋਂ ਹਦਾਇਤ ਹੋਈ ਸੀ ਕਿ ਕੱਲ ਸੋਮਵਾਰ ਅਸੀਂ ਸਕੂਲ ਖੋਲ੍ਹੇ ਸੀ। ਵਿਦਿਆਰਥੀਆਂ ਦੇ ਆਉਣ ਵਾਲਾ ਵਿਦਿਆਰਥੀਆਂ ਨੇ ਸਾਡੇ ਕੋਲ ਨਹੀਂ ਆਉਣਾ ਸੀ। ਸਾਡਾ ਸਾਰਾ ਸਟਾਫ ਜਿਹੜਾ ਉਹ ਹਾਜ਼ਰ ਸੀਗਾ। ਸਟਾਫ ਨੇ ਔਰ ਮੈਂ ਖੁਦ ਨੇ ਸਾਰੀਆਂ ਕਲਾਸਾਂ ਦੀ ਚੈਕਿੰਗ ਕੀਤੀ ਹੈ ਤਾਂ ਕਿ ਚੈੱਕ ਕੀਤਾ ਜਾ ਸਕੇ ਕਿ ਭਾਰੀ ਮੀਂਹ ਤੇ ਬਰਸਾਤ ਦੇ ਕਾਰਨ ਕਿਸੇ ਪ੍ਰਕਾਰ ਦਾ ਛੱਤਾਂ ਨੂੰ ਜਾਂ ਬਿਲਡਿੰਗ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਂ ਕੋਈ ਜ਼ਹਿਰੀਲੀ ਚੀਜ਼ ਜੋ ਬੱਚਿਆਂ ਵਾਸਤੇ ਹਾਨੀਕਾਰਕ ਹੋ ਸਕਦੀ ਹੈ, ਜ਼ਹਿਰ ਫੈਲਾ ਸਕਦੀ ਹੈ, ਅਸੀਂ ਉਹਦੀ ਨਿਗਰਾਨੀ ਕੀਤੀ। ਸਾਫ਼ ਸਫਾਈ ਟੀਚਰਸ ਨੇ ਆਪਦੀ ਨਿਗਰਾਨੀ ਦੇ ਵਿੱਚ ਕਰਾਈ ਹੈ ਔਰ ਬਿਲਡਿੰਗ ਸਾਡੀ ਸੇਫ ਹੈ। ਕੋਈ ਇਦਾਂ ਦੀ ਦਿੱਕਤ, ਸਪੋਲੀਏ ਜਾਂ ਜ਼ਹਿਰੀਲੇ ਜਿਹੜਾ ਜਾਨਵਰ ਸਾਡੇ ਸਕੂਲ ਦੇ ਵਿੱਚ ਨਹੀਂ ਮਿਲਿਆ।
ਅੱਜ ਬੱਚਿਆਂ ਦਾ ਪਹਿਲਾ ਦਿਨ ਆ, ਕਿੰਨੀ ਕੁ ਸਟਰੈਂਥ ਰਹੀ ਤੇ ਕਿਸ ਤਰ੍ਹਾਂ ਦਾ ਮਾਹੌਲ?
ਸਰ, ਮਾਹੌਲ ਬਹੁਤ ਵਧੀਆ ਹੈ, ਬੱਚੇ ਵੀ ਖੁਸ਼ ਦਿਸ ਰਹੇ ਨੇ ਔਰ ਉਮੀਦ ਹੈ ਕਿ ਬੱਚੇ ਸਾਰੇ ਅਜੇ ਕਲਾਸ ਦੀ ਅਸੀਂ ਸਟਰੈਂਥ ਜਿਹੜੀ ਉਹ ਨਹੀਂ ਅਧਿਆਪਕਾਂ ਵੱਲੋਂ ਸਾਡੇ ਕੋਲ ਪ੍ਰਾਪਤ ਹੋਈ, ਪਰ ਮੈਨੂੰ ਲੱਗਦਾ ਹੈ ਬੱਚਿਆਂ ਦੀ ਗਿਣਤੀ ਆਵਾਜਾਈ ਦੇ ਹਿਸਾਬ ਨਾਲ ਲਗਭਗ ਬੱਚੇ ਸਾਡੇ ਆਮ ਦਿਨਾਂ ਵਾਂਗ ਹੀ ਬੱਚੇ ਸਕੂਲ ਦੇ ਵਿੱਚ ਹਾਜ਼ਰ ਹੋਏ ਨੇ।
ਸੀਗੀਆਂ, ਉਦੋਂ ਕੋਈ ਤੁਹਾਡੇ ਵੱਲੋਂ ਕੋਈ ਬੱਚਿਆਂ ਨੂੰ ਕੋਈ ਸਿਲੇਬਸ ਭੇਜਿਆ ਜਾ ਰਿਹਾ ਸੀ ਜਾਂ ਉਹਨਾਂ ਦੀ ਕਿਸ ਤਰ੍ਹਾਂ ਦੀ ਹੈਲਪ ਕੀਤੀ ਗਈ ਸਕੂਲ ਵੱਲੋਂ?
ਸਰ, ਬੱਚਿਆਂ ਵੱਲੋਂ ਬੱਚਿਆਂ ਨੂੰ ਸਿਲੇਬਸ ਜਿਹੜਾ ਉਹ ਭੇਜਿਆ ਜਾ ਰਿਹਾ ਸੀਗਾ। ਡਿਪਾਰਟਮੈਂਟ ਵੱਲੋਂ ਸਾਜ ਕੁਝ ਸਲਾਈਡਸ ਆਉਂਦੀਆਂ ਨੇ, ਉਹ ਸਲਾਈਡਸ ਅਸੀਂ ਗਰੁੱਪਸ ਦੇ ਵਿੱਚ ਬੱਚਿਆਂ ਦੇ ਵਿੱਚ ਸ਼ੇਅਰ ਕਰਦੇ ਰਹੇ ਹਾਂ ਔਰ ਅਧਿਆਪਕਾਂ ਵੱਲੋਂ ਵੀ ਆਪਣੇ ਆਪ ਸਬਜੈਕਟ ਦਾ ਜਿਹੜਾ ਉਹ ਮਟੀਰੀਅਲ ਜਿਹੜਾ ਉਹ ਭੇਜਿਆ ਜਾ ਰਿਹਾ ਸੀ ਔਰ ਬੱਚੇ ਵੀ, ਮੈਨੂੰ ਪਤਾ ਲੱਗਿਆ ਕਿ ਬੱਚੇ ਵੀ ਟੀਚਰ ਦੇ ਨਾਲ ਇੰਟਰੈਕਸ਼ਨ ਕਰਦੇ ਸੀ ਔਰ ਜੋ ਉਹਨਾਂ ਦੀ ਲੋੜ ਸੀ ਜਾਂ ਕੋਈ ਜਿਹੜੀ ਸਮੱਸਿਆ ਸੀ ਉਹ ਫੋਨ ਤੇ ਹੱਲ ਕਰ ਲੈਂਦੇ ਸੀ।